ਤੁਸੀਂ ਆਪਦੀ ਜੈ ਜੈਕਾਰ ਨਹੀਂ ਬੋਲਣ ਲੱਗੋਗੇ, ਓਨਾ ਟਾਈਮ ਤੁਹਾਡੇ ਕੋਈ ਹੱਕ ਤੁਹਾਨੂੰ ਨਹੀਂ ਮਿਲਣਗੇ। ਭੀਮ ਰਾਓ ਅੰਬੇਦਕਰ ਭਾਰਤ ਦੇ ਉਹ ਰਤਨ ਹੈ ਜਿਨ੍ਹਾਂ ਨੇ ਆਪਾਂ ਨੂੰ ਪੰਚਾਇਤਾਂ ਕਰਨ ਜੋਗੇ ਰੱਖਿਆ। ਤਾਂ ਬਾਬਾ ਸਾਹਿਬ ਅੰਬੇਦਕਰ ਦਾ ਨਾਰਾ ਹੋਣਾ ਚਾਹੀਦਾ ਹੈ। ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭਾਰਤ, ਜੈ ਸੰਵਿਧਾਨ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਮਜ਼ਦੂਰ, ਜੈ ਜਵਾਨ, ਜੈ ਜਵਾਨ, ਜੈ ਕਿਸਾਨ, ਜੈ ਕਿਸਾਨ। ਇਹ ਗ੍ਰਾਮ ਪੰਚਾਇਤ ਦੀ, ਤੁਹਾਡੇ ਪਿੰਡ ਦੀ, ਤਾਂ ਤੁਹਾਡੇ ਪਿੰਡ ਦੇ ਵਿੱਚ ਜੇ ਗ੍ਰਾਮ ਪੰਚਾਇਤ ਦਾ ਫੈਸਲਾ ਸੁਪਰੀਮ ਕੋਰਟ ਕੋਲੇ ਵੀ ਚੱਲ ਗਿਆ ਤਾਂ ਸੁਪਰੀਮ ਕੋਰਟ ਵੀ ਉਸ ਨੂੰ ਹੁਕਮ ਦੇ ਰੂਪ ਦੇ ਵਿੱਚ ਲੈਂਦਾ, ਕਿਉਂਕਿ ਗ੍ਰਾਮ ਪੰਚਾਇਤ ਆ ਜਿਹੜੀ ਉਹ ਬੇਨਤੀ ਨਹੀਂ ਕਰਦੀ। ਕੀ ਨਹੀਂ ਕਰਦੀ? ਉਹ ਬੇਨਤੀ ਨਹੀਂ ਕਰਦੀ, ਉਹ ਹੁਕਮ ਜਾਰੀ ਕਰਦੀ ਹੈ। ਉਹ ਕੀ ਕਰਦੀ ਹੈ? ਹੁਕਮ ਜਾਰੀ। ਤੇ ਹੁਕਮ ਜਾਰੀ ਕਰਨ ਵਾਲਾ ਕੌਣ ਹੁੰਦਾ ਹੈ? ਮਾਲਕ ਹੁੰਦਾ ਹੈ। ਤੇ ਮਾਲਕ ਆਪਾਂ ਕਿੰਨਾਂ ਨੂੰ ਮੰਨੀ ਬੈਠੇ ਆ? ਹੋਰਾਂ ਨੂੰ ਮੰਨੀ ਬੈਠੇ ਆ। ਜਿਵੇਂ ਕੋਈ ਤਾਂ ਕਹਿ ਦਿੰਦਾ ਪੁਲਿਸ ਆ ਜੀ ਮਾਲਕ ਸਾਡੀ, ਸਰਕਾਰ। ਸਰਕਾਰ ਕਿਹਨੂੰ ਕਹਿੰਦੇ ਆ ਤੁਸੀਂ ਜ਼ਿਆਦਾਤਰ? ਲੀਡਰਾਂ ਨੂੰ, ਕਿਤੇ ਪੁਲਿਸ ਨੂੰ, ਕਿਤੇ ਅਫਸਰਾਂ ਨੂੰ, ਕਿਤੇ ਮੰਤਰੀਆਂ ਨੂੰ, ਉਹਨਾਂ ਨੂੰ ਹੀ ਕਹਿੰਦੇ ਹੋ। ਅਸਲ ਦੇ ਵਿੱਚ ਸਰਕਾਰ ਕੌਣ ਹੁੰਦੀ ਹੈ?
ਜਨਤਾ ਹੁੰਦੀ ਹੈ ਜੀ।
ਅਸਲ ਦੇ ਵਿੱਚ ਸਰਕਾਰ ਜਨਤਾ ਹੁੰਦੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਗ੍ਰਾਮ ਪੰਚਾਇਤ ਤੁਹਾਡੇ ਆਪਦੇ ਪਿੰਡ ਦੀ ਹੈ ਤੇ ਗ੍ਰਾਮ ਪੰਚਾਇਤ ਕਦੇ ਵੀ ਰਜਿਸਟਰਡ ਨਹੀਂ ਹੁੰਦੀ। ਜਿਹੜਾ ਪਿੰਡ ਦਾ ਵਸਨੀਕ ਅਠਾਰਾਂ ਸਾਲ ਦਾ ਹੋ ਗਿਆ, ਉਹ ਗ੍ਰਾਮ ਪੰਚਾਇਤ ਦਾ ਮੈਂਬਰ ਹੈ। ਤੇ ਜਿਹੜੇ ਪਿੰਡ ਦੇ ਵਿੱਚ ਪੱਚੀ ਪਰਸੈਂਟ ਲੋਕਾਂ ਨੇ ਇੱਕ ਫੈਸਲਾ ਦੇਤਾ, ਉਹ ਥਾਣੇ ਦਰਬਾਰੇ ਤਾਂ ਕੀ, ਤੁਹਾਡਾ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਇੱਥੋਂ ਤੱਕ ਕਿ ਸੁਪਰੀਮ ਕੋਰਟ ਵੀ ਉਹ ਫੈਸਲੇ ਨੂੰ ਨਕਾਰ ਨਹੀਂ ਸਕਦਾ। ਪਰ ਗ੍ਰਾਮ ਪੰਚਾਇਤ ਦੇ ਫੈਸਲੇ ਕਿਵੇਂ ਲੈਣੇ ਆ, ਲੋਕਾਂ ਨੂੰ ਪਤਾ ਹੀ ਨਹੀਂ। ਗ੍ਰਾਮ ਪੰਚਾਇਤ ਹੈ ਕੀ ਆ, ਲੋਕਾਂ ਨੂੰ ਪਤਾ ਹੀ ਨਹੀਂ। ਤਾਂ ਇਸ ਲਈ ਹੁਕਮ ਹੈ, ਇੱਕ ਹੁਕਮ ਹੁੰਦਾਗਾ ਇੱਕ ਪਿੰਡ ਦਾ, ਪਿੰਡ ਦੇ ਲੋਕਾਂ ਦਾ। ਉਸ ਹੁਕਮ ਦੀ ਪਾਲਣਾ ਕਰਨਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ, ਤੁਹਾਡੇ ਬਣਾਏ ਗਏ ਲੀਡਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਤੁਹਾਡੇ ਬਣਾਏ ਗਏ ਕੋਰਟ, ਸੁਪਰੀਮ ਕੋਰਟ ਦੀ ਜ਼ਿੰਮੇਵਾਰੀ ਹੁੰਦੀ ਹੈ। ਪਰ ਆਪਾਂ ਇਹ ਚੀਜ਼ਾਂ ਨੂੰ ਨਹੀਂ ਸਮਝ ਸਕੇ, ਕਿਉਂਕਿ ਤੁਹਾਡੀ ਪੜ੍ਹਾਈ, ਤੁਹਾਡੇ ਬੱਚਿਆਂ ਦੀ ਪੜ੍ਹਾਈ ਉਸ ਲੈਵਲ ਦੀ ਕੀਤੀ ਹੀ ਨਹੀਂ ਗਈ ਕਿ ਤੁਹਾਨੂੰ ਆਪਦੇ ਹੱਕ ਪਤਾ ਲੱਗ ਜਾਣ।
ਜਿਵੇਂ ਮੈਂ ਤੁਹਾਨੂੰ ਗੱਲ ਕੀਤੀ ਹੈ, ਅੱਜ ਪੜ੍ਹਿਆ ਲਿਖਿਆ ਵਿਦਿਆਰਥੀ ਕੋਈ ਵੀ ਪਿੰਡ ਚੋਂ ਉੱਠ ਕੇ ਕਿੰਨਾ ਹੀ ਪੜ੍ਹਿਆ ਲਿਖਿਆ ਹੈਗਾ, ਉਹ ਤੁਹਾਡੇ ਪਿੰਡ ਦਾ ਮਤਾ ਨਹੀਂ ਭੁਗਤਾ ਸਕਦਾ। ਤੇ ਤੁਹਾਡੇ ਪਿਛਲੇ ਪੰਜ ਪੰਜ ਦਸ ਦਸ ਪੜ੍ਹੇ ਹੋਏ ਲੋਕ ਆ ਜਿਹੜੇ ਸਾਡੇ ਬਜ਼ੁਰਗ ਆ, ਉਹਨਾਂ ਤੋਂ ਮਤਾ ਪਿੰਡ ਦਾ ਨਹੀਂ, ਉਹਨਾਂ ਤੋਂ ਤੁਹਾਡੀ ਤਹਿਸੀਲ ਦਾ, ਜ਼ਿਲ੍ਹੇ ਦਾ ਪਵਾ ਲਓ, ਉਹਦਾ ਵੀ ਪਾਉਣ ਦਾ ਦਮ ਰੱਖਦੇ ਆ। ਕਿਉਂ ਰੱਖਦੇ ਆ? ਕਿਉਂਕਿ ਪੜ੍ਹਾਈ ਦੇ ਵਿੱਚ ਅੰਤਰ ਕਰਤਾ। ਪਹਿਲਾਂ ਪੜ੍ਹਾਈ ਤੱਪੜਾਂ ਤੇ ਸੀ ਪਰ ਸਹੀ ਸੀ, ਤੱਪੜਾਂ ਵਾਲੀ ਪੜ੍ਹਾਈ ਪਹਿਲਾਂ ਵਾਲੀ ਠੀਕ ਸੀਗੀ। ਅੱਜ ਤੁਹਾਡੇ ਬੱਚਿਆਂ ਨੂੰ ਗੱਦਿਆਂ ਤੇ ਪੜ੍ਹਾਉਣ ਸ਼ੁਰੂ ਕਰਤਾ, ਪਰ ਉਹਨਾਂ ਦੇ ਦਿਮਾਗ ਆ ਜਿਹੜੇ ਉਹ ਗੁਲਾਮ ਕਰਨੇ ਸ਼ੁਰੂ ਕਰਤੇ। ਕ੍ਰਾਂਤੀਕਾਰੀ ਪੈਦਾ ਨਹੀਂ ਹੁੰਦਾ ਅੱਜ ਕੱਲ੍ਹ ਘਰੋਂ, ਗੁਲਾਮ ਪੈਦਾ ਹੁੰਦਾ, ਨਸ਼ੇੜੀ ਪੈਦਾ ਹੁੰਦਾ। ਕੀ ਤੁਹਾਡੀ ਪਰਵਰਿਸ਼ 'ਚ ਕਮੀ ਹੈ? ਨਹੀਂ, ਤੁਹਾਡੀ ਪਰਵਰਿਸ਼ 'ਚ ਕਮੀ ਨਹੀਂ। ਉਹ ਪਰਵਰਿਸ਼ ਕਿੱਥੋਂ ਲੈ ਰਿਹਾ ਉਹ ਤੁਹਾਨੂੰ ਨਹੀਂ ਪਤਾ। ਪਰਵਰਿਸ਼ ਕਿੱਥੋਂ ਲੈ ਰਿਹਾ ਉਹ? ਪਰਵਰਿਸ਼ ਲੈ ਰਿਹਾ ਹੈਗਾ ਸੋਸ਼ਲ ਮੀਡੀਆ ਤੋਂ, ਫੋਨਾਂ ਤੋਂ, ਤੁਹਾਡੇ ਟੈਲੀਵਿਜ਼ਨਾਂ ਤੋਂ। ਪਰਵਰਿਸ਼ ਕਿੱਥੋਂ ਲੈ ਰਿਹਾ ਦੂਸਰੀ ਫਿਰ? ਸਕੂਲਾਂ ਚੋਂ, ਕਾਲਜਾਂ ਚੋਂ। ਸਕੂਲਾਂ ਕਾਲਜਾਂ ਚੋਂ ਜਿਹੜੀ ਪਰਵਰਿਸ਼ ਲੈ ਰਿਹਾ ਉਹ ਪਰਵਰਿਸ਼ ਹੈ ਕੀ ਹੈ? ਤੁਹਾਨੂੰ ਤੋੜ ਕੇ ਰੱਖਤਾ। ਵਿਦਿਆਰਥੀ ਜਥੇਬੰਦੀ ਦੀ ਦੂਸਰੀ ਮੰਗ ਆ, ਵਿਦਿਆਰਥੀ ਦੇ ਸਕੂਲੀ ਵਿਦਿਆਰਥੀ ਆ ਜਿਹੜੇ ਸਾਡੇ ਪੜਨ ਪੜ੍ਹਨ ਲਿਖਣ ਵਾਲੇ ਬੱਚੇ ਆ ਜਿਹੜੇ, ਉਹਨਾਂ ਦੀ ਸਕੂਲੀ ਕਾਲਜੀ ਸਕੂਲੀ ਕਾਲਜੀ ਤੇ ਉੱਚ ਵਿਦਿਆਲੇ ਦੀ ਸਿੱਖਿਆ ਜਿਹੜੀ ਹੈਗੀ ਆ ਉਹ ਸਾਡੀ ਮਾਤਰ ਭਾਸ਼ਾ ਚ ਲਾਜ਼ਮੀ ਹੋਣੀ ਚਾਹੀਦੀ। ਮੈਂ ਇਹ ਨਹੀਂ ਕਹਿੰਦਾ ਵੀ ਪੰਜਾਬ ਦਾ ਮੈਂ ਤਾਂ ਕਹਿਣਾ, ਜੇ ਮੈਂ ਗੁਜਰਾਤ ਚ ਪੈਦਾ ਹੋਇਆ ਹੁੰਦਾ, ਯੂਪੀ ਚ ਪੈਦਾ ਹੋਇਆ ਹੁੰਦਾ, ਚਾਹੇ ਨੇਪਾਲ ਚ ਪੈਦਾ ਹੋਇਆ ਹੁੰਦਾ, ਫਿਰ ਵੀ ਮੈਨੂੰ ਮੇਰੀ ਮਾਤਰ ਭਾਸ਼ਾ 'ਚ ਮੇਰੀ ਪੜ੍ਹਾਈ ਚਾਹੀਦੀ ਹੈ। ਇਹ ਭਾਰਤ ਦੇ ਲੋਕਾਂ ਦੀ ਪਹਿਲੀ ਮੰਗ ਆ ਜਿਹੜੀ ਉਹ ਸੰਵਿਧਾਨਕ ਰੂਪ ਦੇ ਵਿੱਚ ਪੂਰੀ ਕਰਨ ਦੀ ਜ਼ਿੰਮੇਵਾਰੀ ਸੁਪਰੀਮ ਕੋਰਟ ਤੇ ਸਾਰੇ ਮੰਤਰੀਆਂ ਦੀ ਬਣਦੀ ਹੈ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜਿਹੜੀ ਤੁਹਾਡੀ ਡਿਮਾਂਡ ਹੈ ਇਹ ਪਹਿਲਾਂ ਹੀ ਉਹਨਾਂ ਨੂੰ ਲਾਗੂ ਕਰ ਦੇਣੀ ਚਾਹੀਦੀ ਸੀ। ਇਹ ਸਾਡੀ ਮੰਗ ਆ ਵਿਦਿਆਰਥੀ ਜਥੇਬੰਦੀ ਦੀ ਵੀ ਸਾਡੇ ਬੱਚਿਆਂ ਦੀ ਸਕੂਲੀ, ਕਾਲਜੀ ਤੇ ਉੱਚ ਵਿਦਿਆਲੇ ਯੂਨੀਵਰਸਿਟੀਆਂ ਦੀ ਪੜ੍ਹਾਈ ਆ ਜਿਹੜੀ ਉਹ ਸਾਡੀ ਮਾਤਰ ਭਾਸ਼ਾ 'ਚ ਹੋਣੀ ਚਾਹੀਦੀ ਹੈ। ਤੇ ਜਿਹੜੀ ਵਿਦੇਸ਼ੀ ਭਾਸ਼ਾ ਨੂੰ ਸਾਡੇ ਕਿਤਾਬਾਂ 'ਚ ਵਾੜ ਕੇ ਰੱਖਿਆ ਹੋਇਆ, ਸਾਡੀਆਂ ਕਿਤਾਬਾਂ 'ਚੋਂ ਕੱਢੋ ਉਹਨੂੰ। ਜਿਹੜੀ ਵਿਦੇਸ਼ੀ ਭਾਸ਼ਾ ਹੈਗੀ ਆ, ਅਸੀਂ ਉਸ ਨੂੰ ਨਫ਼ਰਤ ਨਹੀਂ ਕਰਦੇ, ਉਸ ਨੂੰ ਸਿਰਫ ਤੇ ਸਿਰਫ ਜਾਣ ਪਹਿਚਾਣ ਦਾ ਇੱਕ ਹਿੱਸਾ ਮੰਨਿਆ ਜਾਵੇ, ਗੱਲਬਾਤ ਕਰਨ ਦਾ ਇੱਕ ਤਰੀਕਾ ਮੰਨਿਆ ਜਾਵੇ ਤੇ ਉਸ ਲਈ ਇੱਕ ਲਹਿਦਾ ਸਬਜੈਕਟ ਤਿਆਰ ਕੀਤਾ ਜਾਵੇ ਵੀ ਉਹ ਸਿਰਫ ਬੋਲਚਾਲ ਕਰਨ ਵਾਸਤੇ ਹੀ ਸਿੱਖੀ ਜਾਵੇ, ਦਿਮਾਗੀ ਵਿਸ਼ਿਆਂ 'ਚ ਉਹਦਾ ਕੋਈ ਵੀ ਦਖਲਅੰਦਾਜ਼ ਨਾ ਹੋਵੇ।
ਦਿਮਾਗੀ ਵਿਸ਼ਿਆਂ 'ਚ ਕਿਉਂ ਨਾ ਹੋਵੇ, ਉਹਦਾ ਰੀਜਨ ਹੈ, ਉਹਦਾ ਬਹੁਤ ਵੱਡਾ ਰੀਜਨ ਹੈ, ਉਹਨਾਂ ਨੂੰ ਖੁਦ ਨੂੰ ਨਹੀਂ ਪਤਾ, ਕਿਉਂਕਿ ਉਹਨਾਂ ਦੇ ਸਿਲੇਬਸ 'ਚੋਂ ਉਹਨਾਂ ਦੀ ਮਾਤਰ ਭਾਸ਼ਾ ਨੂੰ ਖਿੱਚ ਲਿਆ। ਹੁਣ ਸਾਡੇ ਦਸਵੀਂ ਤੋਂ ਉੱਪਰ ਵਾਲੀਆਂ ਜਿਹੜੀਆਂ ਕਲਾਸਾਂ ਹੁੰਦੀਆਂ, ਜਿਨ੍ਹਾਂ ਨੂੰ ਅਸੀਂ ਡਿਗਰੀਆਂ ਕਹਿੰਦੇ ਆ, ਉਹ ਡਿਗਰੀਆਂ ਦੀਆਂ ਕਿਤਾਬਾਂ ਦੇ ਵਿੱਚ ਕੀ ਹੁੰਦਾ? ਮਕੈਨੀਕਲ ਇੰਜੀਨੀਅਰਿੰਗ, ਐਗਰੀਕਲਚਰ ਇੰਜੀਨੀਅਰਿੰਗ, ਕੋਈ ਮਸ਼ੀਨਰੀ ਕਿਵੇਂ ਬਣਾਉਣੀ ਹੈ ਉਸ ਬਾਰੇ ਨੌਲੇਜ ਲੈਣੀ। ਹੁਣ ਤਾਂ ਆ ਗਿਆ ਸਮਝ? ਹੁਣ ਤੁਹਾਡੇ ਪਿੰਡਾਂ ਦੇ ਵਿੱਚ ਉਹ ਟਰੈਕਟਰਾਂ ਦੇ ਮਿਸਤਰੀ ਹੈ ਨਹੀਂ, ਕਾਰਾਂ ਦੇ ਮਿਸਤਰੀ ਹੈ ਨਹੀਂ, ਹੈਗੇ ਆ ਨਾ? ਤੇ ਉਹਨਾਂ ਨੂੰ ਇਹ ਕਹਿ ਕੇ ਦੇਖਿਓ ਵੀ ਤੁਹਾਡਾ ਬੱਚਾ ਮਕੈਨੀਕਲ ਦੀ ਡਿਗਰੀ ਕਰਦਾ, ਉਹਦੀ ਇੱਕ ਕਿਤਾਬ ਦਾ ਪੰਨੇ ਦੀ ਸਿਲੇਬਸ ਦੱਸ ਦਿਓ ਕੀ ਹੈ, ਨਹੀਂ ਪਤਾ। ਹਾਲਾਂਕਿ ਉਹਦਾ ਪਿਓ ਦਿਨ ਰਾਤ ਕਾਰਾਂ ਸਮਾਰਦਾ, ਟਰੈਕਟਰ ਸਮਾਰਦਾ, ਪਰ ਉਹਦਾ ਮੁੰਡਾ ਜਿਹੜਾ ਹੈਗਾ ਗਾ, ਚਾਹੇ ਕੁੜੀ ਆ, ਉਹਦਾ ਬੱਚਾ ਮਕੈਨੀਕਲ ਦੀ ਡਿਗਰੀ ਕਰੀ ਜਾਂਦਾ, ਨਾ ਤਾਂ ਬੱਚਾ ਆਪਦੇ ਪਿਓ ਨੂੰ ਪੁੱਛ ਸਕਦਾ ਵੀ ਇਹ ਕੀ ਚੀਜ਼ ਹੈ, ਤੇ ਨਾ ਹੀ ਪਿਓ ਦੱਸ ਸਕਦਾ ਵੀ ਆਹ ਆਹ ਚੀਜ਼ ਹੈ। ਪਹਿਲਾਂ ਤਾਂ ਬੱਚੇ ਨੂੰ ਮਾਪਿਆਂ ਤੋਂ ਹੀ ਦੂਰ ਕਰਤਾ ਕਰਤਾ ਨਾ। ਹੁਣ ਐਗਰੀਕਲਚਰ ਦਾ ਇੰਜੀਨੀਅਰਿੰਗ ਕੀ ਹੁੰਦੀ ਹੈ? ਖੇਤੀਬਾੜੀ ਦੇ ਕੰਮ ਧੰਦਿਆਂ ਦੀ। ਖੇਤੀ, ਖੇਤ ਮਜ਼ਦੂਰ ਨੂੰ ਵੀ ਪਤਾ ਹੈ, ਖੇਤ ਕਿਸਾਨ ਨੂੰ ਵੀ ਪਤਾ ਹੈ, ਪਰ ਜਿਹੜਾ ਉਹਦਾ ਬੱਚਾ ਇੰਜੀਨੀਅਰਿੰਗ ਕਰ ਰਿਹਾ ਹੈਗਾ ਐਗਰੀਕਲਚਰ ਦੀ, ਨਾ ਉਹ ਆਪਦੇ ਪਿਓ ਤੋਂ ਪੁੱਛ ਸਕਦਾ, ਨਾ ਪਿਓ ਉਹਨੂੰ ਦੱਸ ਸਕਦਾ। ਹਾਲਾਂਕਿ ਤਜਰਬਾ ਘਰੇ ਤੁਰਿਆ ਫਿਰਦਾ, ਤੁਰਿਆ ਫਿਰਦਾ ਕਿ ਨਹੀਂ ਫਿਰਦਾ? ਇਹ ਮੇਰੀ ਗੱਲ ਝੂਠ ਹੈ ਜਾਂ ਸੱਚ ਹੈ? ਆਪਸ ਵਿੱਚ ਗੱਲਬਾਤ ਕੀਤੀ ਹੈ ਕਦੇ ਬੱਚਿਆਂ ਨਾਲ? ਬੱਚਿਆਂ ਨੇ ਤੁਹਾਡੇ ਨਾਲ ਕੀਤੀ ਹੈ? ਸਿਰਫ ਤੇ ਸਿਰਫ ਪਰਸੈਂਟੇਜ ਲੈਂਦੇ ਆ ਬੱਚੇ, ਇੰਨੇ ਨੰਬਰ ਆ ਗਏ ਬਸ ਠੀਕ ਹੈ, ਮਠਾਈਆਂ ਦੇ ਡੱਬੇ ਖਵਾ ਦਿੰਨੇ ਆਪਾਂ। ਤੇ ਨਾ ਬੱਚੇ ਨੂੰ ਪਤਾ ਗਾ ਇਹਦਾ ਹੋਣਾ ਕੀ ਆ, ਨਾ ਤੁਹਾਨੂੰ ਪਤਾ। ਉਹ ਨੌਕਰੀ ਨੌਕਰੀ ਲੱਭਦਾ ਰਹਿੰਦਾ, ਉਹਦਾ ਕਿੱਤਾ ਵੀ ਨਹੀਂ ਸ਼ੁਰੂ ਕਰ ਸਕਦਾ। ਹੈ ਤਾਂ ਕਿੱਤਾ ਸ਼ੁਰੂ ਕਰਨ ਵਾਸਤੇ ਹੀ ਆ ਧੰਦੇ। ਹੁਣ ਸਾਰੇ ਦੇਸ਼ ਦੀ ਆਬਾਦੀ ਨੂੰ ਤੁਸੀਂ ਕਿਵੇਂ ਲਾ ਦੋਗੇ ਨੌਕਰੀ ਤੇ? ਤੇ ਪਹਿਲਾਂ ਆ ਮਾਫ ਕਰਨਾ, ਮੈਂ ਮੇਰੀ ਉਮਰ ਛੋਟੀ ਆ, ਪਰ ਮੈਨੂੰ ਤਜਰਬਾ ਹੈ ਇਹ ਚੀਜ਼ ਦਾ, ਕਿਉਂਕਿ ਮੈਂ ਆਸੋ ਪਾਸੋਂ ਸੁਣਦਾ ਰਹਿੰਦਾ ਸੀ ਛੋਟਾ ਹੁੰਦਾ ਵੀ, ਉਹ ਗੱਲਾਂ ਮੇਰੇ ਕੰਨਾਂ 'ਚ ਪਈਆਂ ਹੋਈਆਂ। ਸਾਡੇ ਬਜ਼ੁਰਗ ਕਹਿ ਦਿੰਦੇ ਹੁੰਦੇ ਸੀਗੇ, ਸਰਕਾਰੀ ਨੌਕਰੀਆਂ ਤੇ ਸਰਕਾਰੀ ਨੌਕਰੀਆਂ ਤੇ ਪਹਿਲਾਂ ਧੱਕੇ ਨਾਲ ਚੱਕ ਕੇ ਲੈ ਜਾਂਦੇ ਸੀ ਸਰਕਾਰੀ ਨੌਕਰੀਆਂ ਵਾਸਤੇ, ਫੇਰ ਨਹੀਂ ਤੁਸੀਂ ਲਾਉਂਦੇ ਸੀ, ਪਰ ਘਰ ਦੇ ਉਹਨੂੰ ਨੌਕਰੀ ਨਹੀਂ ਲਾਉਂਦੇ ਸੀ, ਆਈ ਸੀ ਨਾ। ਤੇ ਅੱਜ ਤੁਹਾਡੇ ਜਵਾਕ ਨੂੰ ਕੋਈ ਪ੍ਰਾਈਵੇਟ ਨੌਕਰੀ ਵਾਸਤੇ ਨਹੀਂ ਚੱਕ ਕੇ ਲੈ ਕੇ ਜਾਂਦਾ, ਤੁਸੀਂ ਆਪ ਕਹਿੰਦੇ ਹੋ। ਕਿੱਥੇ ਫਰਕ ਹੋ ਗਿਆ? ਫਰਕ ਕੀ ਹੋ ਗਿਆ? ਤੁਹਾਡੇ ਹੱਥਾਂ ਦਾ ਕੰਮ ਖੋਹ ਕੇ ਉਹਨਾਂ ਨੇ ਕਾਰਪੋਰੇਟ ਨੂੰ ਦੇਤਾ, ਤੇ ਕਾਰਪੋਰੇਟ ਉਹ ਤੁਹਾਨੂੰ ਨੌਕਰੀਆਂ 'ਚ ਵੰਡਦਾ ਫਿਰਦਾ। ਉਹ ਵੰਡਣੋਂ ਕਦੋਂ ਹਟੂਗਾ? ਉਹ ਉਦੋਂ ਹਟੂਗਾ ਜਦੋਂ ਤੁਹਾਨੂੰ ਤੁਹਾਡੇ ਹੱਥਾਂ ਦੇ ਕੰਮ ਦੀ ਸਹੀ ਪੇਸ਼ਕਸ਼ ਦਾ ਪਤਾ ਲੱਗਣ ਲੱਗ ਗਿਆ ਵੀ ਇਹ ਹੈ ਕੀ ਹੈ।
ਕਿਸਾਨਾਂ ਨੂੰ ਤਾਂ ਪਤਾ ਲੱਗ ਗਿਆ ਵੀ ਸਾਡੇ ਹੀ ਕੱਦੂ ਸਾਢੇ ਪੰਜ ਰੁਪਏ ਦੇ ਕੱਦੂ ਹੈ, ਉਹ ਸਾਨੂੰ ਹੀ ਢਾਈ ਢਾਈ ਸੌ ਰੁਪਏ ਕਿਲੋ ਦੇਣਗੇ, ਤੇ ਉਹਨਾਂ ਨੇ ਅੰਦੋਲਨ ਕੀਤਾ ਕਿ ਨਹੀਂ ਕੀਤਾ? ਤੁਹਾਡਾ ਅੰਦੋਲਨ ਕਿੱਥੇ ਹੈ? ਤੁਹਾਡਾ ਅੰਦੋਲਨ ਕੱਢਣਾ। ਹੁਣ ਇੱਕ ਚੀਜ਼ ਹੈ, ਤੁਸੀਂ ਆਪ ਦੱਸੋ, ਆਪਣੀਆਂ ਪੀੜ੍ਹੀਆਂ, ਮੈਂ ਤਿੰਨ ਦੀ ਗੱਲ ਕਰੂੰਗਾ। ਪਹਿਲੀ ਸਾਡੇ ਬਜ਼ੁਰਗ, ਉਹਨਾਂ ਦੀਆਂ ਅੱਖਾਂ ਦਾ ਪਾਣੀ ਹਲੇ ਤੱਕ ਸੁੱਕਿਆ ਨਹੀਂ, ਉਹਨਾਂ ਦੇ ਹਜੇ ਵੀ ਅੱਖਾਂ 'ਚ ਪਾਣੀ ਆ, ਮਤਲਬ ਕਿ ਹਜੇ ਵੀ ਉਹਨਾਂ ਨੂੰ ਆਪਦੀ ਜ਼ਿੰਦਗੀ ਜਾਂਦੀ ਆ ਜਿਹੜੀ, ਉਹਨਾਂ ਨੂੰ ਪਤਾ ਲੱਗਿਆ ਪਿਆ ਵੀ ਕੀਤਾ ਹੀ ਕੱਖ ਨਹੀਂ ਯਾਰ, ਸਾਡਾ ਹੋਇਆ ਹੀ ਕੱਖ ਨਹੀਂ, ਵੀ ਅਸੀਂ ਅੱਜ ਵੀ ਗਰੀਬੀ 'ਚ ਹੀ ਮਰ ਜਾਂਗੇ। ਇਹ ਹੈਗਾ ਕਿ ਨਹੀਂ ਹੈਗਾ? ਦੂਸਰਾ ਅੱਖ ਦਾ ਹੰਝੂ ਸਾਡਾ ਬਣਿਆ ਪਿਆ ਨੌਜਵਾਨ ਵਰਗ ਵੀ ਯਾਰ ਪੜ੍ਹਾਈ ਵੀ ਕਰ ਲਈ, ਜ਼ਮੀਨ ਜਾਇਦਾਦ ਸਾਡੇ ਕੋਲੇ ਨਹੀਂ, ਸਾਡੇ ਬੁੜੇ ਵੀ ਗਰੀਬ ਹੈ, ਅਸੀਂ ਵੀ ਗਰੀਬ ਹੀ ਮਰਾਂਗੇ ਯਾਰ, ਨੌਕਰੀ ਸਾਨੂੰ ਮਿਲਦੀ ਨਹੀਂ, ਕੰਮ ਸਾਨੂੰ ਕਰਨਾ ਨਹੀਂ ਆਉਂਦਾ, ਜਿਹੜੀ ਪੜ੍ਹਾਈ ਕੀਤੀ ਆ ਉਹਦੇ ਬਾਰੇ ਸਾਨੂੰ ਪਤਾ ਨਹੀਂ। ਦੂਸਰਾ ਹੰਝੂ ਸਾਡੀ ਨੌਜਵਾਨ ਪੀੜ੍ਹੀ 'ਚ ਹੈਗਾ ਕਿ ਨਹੀਂ? ਤੀਸਰਾ ਹੰਝੂ, ਤੀਸਰਾ ਹੰਝੂ ਤੁਹਾਡੀ ਪੈਦਾ ਹੋਈ ਪੀੜ੍ਹੀ ਦੇ ਅੱਖ 'ਚ ਵੀ ਹੈ। ਉਸ ਨੂੰ ਵੀ ਇੱਛਾ ਜਾਗਦੀ ਆ ਵੀ ਯਾਰ ਉਹਨਾਂ ਦੇ ਬੱਚੇ ਦਾ ਆਹ ਚੀਜ਼ਾਂ ਮੇਰੇ ਕੋਲੇ ਕਿਉਂ ਨਹੀਂ ਨਹੀਂ ਹੈਗਾ। ਫਿਰ ਉਹ ਤਿੰਨੇ ਹੰਝੂਆਂ ਬਾਰੇ ਸੋਚੂ ਕੌਣ? ਕੋਈ ਬਾਹਰਲਾ ਆ ਕੇ? ਆਪਦਾ ਆਪਦੇ ਦੀ ਪਛਾਣ ਕਰਨੀ ਸੀ, ਆਪਦੇ ਦੇ ਨਾਲ ਖੜਨਾ ਸੀ।